ਇਹ ਕਹਿੰਦੇ ਅਸੀਂ ਗੱਡੀਆਂ ਖੜਾਵਾਂਗੇ, ਤਾਂ ਖੜਾਵਾਂਗੇ।
ਸਾਨੂੰ ਪ੍ਰਸ਼ਾਸਨ ਡਰ ਵਿਖਾ ਰਿਹਾ।
ਮੈਂ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗਾ, ਇਹਦੀ ਜ਼ਿੰਮੇਵਾਰੀ ਮਾਨਯੋਗ ਐਸਐਚਓ ਸਾਹਿਬ ਦੀ ਹੋਊਗੀ। ਜੇ ਕਿਸੇ ਸਾਥੀ ਨਾਲ ਕੋਈ ਵੀ ਧੱਕਾ ਹੋਇਆ, ਪ੍ਰਸ਼ਾਸਨ ਨੇ ਕਿਸੇ ਵੀ ਮੇਰੇ ਸਾਥੀ ਨਾਲ, ਮੈਂ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗਾ, ਇਹਦੀ ਸਾਰੀ ਜ਼ਿੰਮੇਵਾਰੀ ਐਸਐਚਓ ਸਾਹਿਬ ਖੜੇ ਆ, ਇਹਨਾਂ ਦੀ ਵੀਡੀਓ ਬਣਾਓ।
ਤੁਸੀਂ ਆਣ ਕੇ ਸਾਨੂੰ ਡਰਾਵਾ
ਐਸਐਚਓ ਸਾਹਿਬ ਜ਼ਿੰਮੇਵਾਰੀ ਹੋਣਗੇ। ਸਾਡੇ ਬੰਦੇ ਨੂੰ ਰਿਲੀਵ ਕਰ ਦਿਓ, ਅਸੀਂ ਸਮਾਣਾ 2 ਮਿੰਟ 'ਚ ਖੋਲ ਦਾਂਗੇ।
ਮੁਰਦਾਬਾਦ!
ਸਾਡੇ ਬੰਦੇ ਦਾ ਕਸੂਰ ਕੀ ਆ?
ਪੁਲਿਸ ਪ੍ਰਸ਼ਾਸਨ ਸਮਾਣਾ ਮੁਰਦਾਬਾਦ!
ਬਣਾ, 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 ਵੀਡੀਓ ਬਣਾ ਸਾਰਿਆਂ ਦੀ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ!